ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਟੀਮ ਵੱਲੋਂ ਇੱਕ ਹੜ੍ਹ ਪੀੜਤਾਂ ਦੇ ਲਈ ਬੋਟ ਤਿਆਰ ਕੀਤੀ ਗਈ ਹੈ। ਇਹ ਬੋਟ ਉਹਨਾਂ ਇਲਾਕਿਆਂ ਦੇ ਵਿੱਚ ਆਪ ਹੱਥੀਂ ਲੈ ਕੇ ਜਾਵਾਂਗੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਅੱਜ ਜ਼ਿਆਦਾ ਪਾਣੀ ਖੜ੍ਹਾ ਹੋ ਗਿਆ। ਸੋ ਖੜ੍ਹਾ ਹੋਣ ਦੇ ਕਾਰਨ ਜਿਨ੍ਹਾਂ ਘਰਾਂ ਤੱਕ ਸਮੱਗਰੀ ਨਹੀਂ ਪਹੁੰਚ ਰਹੀ ਹੈ, ਸੋ ਉਹਨਾਂ ਘਰਾਂ ਤੱਕ ਆਪਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਖੁਦ ਜਾਵਾਂਗੇ। ਜਿੰਨੇ ਵੀ ਵੀਰ ਸੇਵਾ ਨਿਭਾ ਰਹੇ ਹਨ, ਸੋ ਇਹਨਾਂ ਨੇ ਆਪਣੀਆਂ ਕਿਰਤ ਕਮਾਈਆਂ ਚੋਂ ਦਸਵੰਧ ਕੱਢ ਕੇ ਇਹ ਬੋਟ ਤਿਆਰ ਕਰਵਾਈ ਹੈ। ਸੋ ਇੱਕ ਹੜ੍ਹ ਪੀੜਤਾਂ ਦੇ ਦੁੱਖ ਨੂੰ ਦੇਖਦੇ ਹੋਏ ਟੀਮ ਨਵਾਂਸ਼ਹਿਰ ਜਿਹੜੀ ਬਣਾਈ ਗਈ ਹੈ, ਸੋ ਜੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਲੱਗੇ ਸਾਨੂੰ ਇਸ ਬੋਟ ਨੂੰ ਲੈ ਕੇ ਜਾਣਾ ਪਵੇ, ਉੱਥੇ ਆਪਾਂ ਲੈ ਕੇ ਜਾਵਾਂਗੇ। ਲੋ ਜੀ, ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਬੋਟ ਨੂੰ ਲੈ ਕੇ ਚੱਲੇ ਹਾਂ। ਸੋ ਜੋ ਸੇਵਾ ਦੀ ਜਿਹੜੀ ਸ਼ੁਰੂਆਤ ਆ, ਉਹ ਜ਼ਿਲ੍ਹਾ ਅੰਮ੍ਰਿਤਸਰ ਤੋਂ ਅਜਨਾਲੇ ਵਿਖੇ ਕਰਨ ਜਾ ਰਹੇ ਹਾਂ। ਸੋ ਜਿੱਥੇ ਬਹੁਤ ਘਰਾਂ ਦੇ ਘਰ ਬੇਘਰ ਹੋ ਗਏ, ਪਸ਼ੂ ਬੇਘਰ ਹੋ ਗਏ ਔਰ ਪਾਣੀਆਂ ਦੇ ਵਿੱਚ ਹੜ੍ਹ ਗਏ, ਅੱਜ ਉੱਥੇ ਦੇ ਹਾਲਾਤ ਤੁਹਾਨੂੰ ਜਾ ਕੇ ਦਿਖਾਉਣ ਜਾ ਰਹੇ ਹਾਂ। ਪਤਾ ਨਹੀਂ ਕਿਹੜਾ ਕਾਲ ਇਹ ਸਾਡੇ ਅੱਜ ਪੰਜਾਬ ਦੇ ਉੱਤੇ ਆ ਗਿਆ ਕਿ ਅੱਜ ਸਾਡੀ ਇੱਕ ਬਜ਼ੁਰਗ ਮਾਤਾ ਦੀ ਡੈਥ ਹੋਈ ਇਸ ਇਲਾਕੇ ਦੇ ਵਿੱਚ, ਉਹਦਾ ਸੰਸਕਾਰ ਵੀ ਜਿਹੜਾ ਰੋਡ ਦੇ ਉੱਤੇ ਕਰਨਾ ਪੈ ਗਿਆ, ਕਿਉਂ ਸ਼ਮਸ਼ਾਨ ਘਾਟ ਤੱਕ ਜਾਣ ਲਈ ਰਸਤਾ ਹੀ ਹੈ ਨਹੀਂ। ਦੇਖੋ ਇੰਨਾ ਪਾਣੀ ਖੜ੍ਹਾ ਆ। ਸੋ ਆਹ ਦਿਨ ਦੇਖਣੇ ਪੈ ਗਏ ਆਪਣੇ ਪੰਜਾਬ ਨੂੰ ਕਿ ਰੋਡ ਜਿਹੜੇ ਰੋਡਾਂ 'ਤੇ ਉਤਰ ਆਏ। ਸੋ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀਆਂ ਕਰੋ, ਸ਼ਾਇਦ ਇਹ ਜਿਹੜਾ ਕਾਲ ਆ ਕਿਸੇ ਤਰ੍ਹਾਂ ਟਲ ਜਾਵੇ।
ਕੀ ਗੱਲ ਹੋ ਗਈ ਜੀ?
ਵੀਰ ਜੀ ਡੈਥ ਹੋ ਗਈ, ਉਹ ਨਾ ਪਾਣੀ ਚੋਂ ਜ਼ਿਆਦਾ ਨੀਵੀਂ ਥਾਂ ਸੀ ਤੇ ਉਹ ਲਿਆਉਣ ਡਏ ਹਾਂ ਤੇ ਉਹ ਇੱਥੇ ਫਿਰ ਵਿਚਾਰੀ
ਅੱਛਾ ਜੀ।
ਉਹ ਘਬਰਾ ਕੇ ਕੁੜੀ ਵਾਦੀ ਜਾਣ
ਦਮ ਹੀ ਤੋੜ ਗਈ ਆ ਵਿਚਾਰੀ। ਹਾਰਟ ਅਟੈਕ ਵਾਂਗੂ ਨਾ ਹਾਰਟ ਅਟੈਕ ਹੀ ਹੋ
ਇਹ
ਇਹ ਫਿਰ ਇੱਥੇ ਹੀ ਕਰਤਾ ਸੰਸਕਾਰ?
ਗਿਆ। ਇੱਥੇ ਕਰਦੇ ਪਰ ਵੀਰ ਜੀ ਮੜੀ ਇੱਥੇ ਥਾਂ ਪਾਣੀ ਪਾਣੀ ਹੋਇਆ ਚਾਰ ਚੁਫੇਰੇ।
ਇੱਥੇ ਕਰਦਾ ਜੀ, ਹੁਣ ਥਾਂ ਹੀ ਨਹੀਂ ਜੇ ਕਿਤੇ ਜਗ੍ਹਾ ਨਹੀਂ ਜੇ।
ਹਾਂਜੀ ਹਾਂਜੀ, ਇੱਥੇ ਕਰਨਾ ਪਿਆ ਸੰਸਕਾਰ।
ਉਹਦੇ ਕਰਕੇ ਵੀ ਤੁਹਾਨੂੰ ਇੱਥੇ ਕਰਨਾ ਪਿਆ ਜੀ।
ਹਾਂਜੀ।
ਇਹਨਾਂ ਹਾਲਾਤਾਂ ਚੋਂ ਨਿਕਲ ਕੇ ਹੁਣ ਸਾਡੀ ਟੀਮ ਨਵਾਂਸ਼ਹਿਰ ਜਿਹੜੀ ਪਹੁੰਚੀ ਹੈ ਜੀ ਪਿੰਡ ਅਜਨਾਲੇ। ਸੋ ਜਿੱਥੇ ਗੁਰੂ ਘਰ ਦੇ ਅੱਗੇ ਦੇਖੋ ਅੱਜ ਕੀ ਹਾਲਾਤ ਬਣੇ ਹੋਏ ਆ, ਔਰ ਗੁਰੂ ਘਰ ਦੇ ਵਿੱਚ ਵੀ ਜਿਹੜਾ ਖੜ੍ਹਨ ਨੂੰ ਥਾਂ ਹੈ ਨਹੀਂ, ਦੋ ਦੋ ਫੁੱਟ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਇਸ ਟਾਈਮ ਖੜ੍ਹਾ ਆ, ਜਿੱਥੇ ਚਾਰ ਦਿਨ ਪਹਿਲਾਂ ਘੱਟੋ ਘੱਟ ਸੱਤ ਅੱਠ ਫੁੱਟ ਪਾਣੀ ਜਿਹੜਾ ਖੜ੍ਹਾ ਸੀ। ਅੱਜ ਸਾਡੀ ਟੀਮ ਜਿਹੜੀ ਇਹਨਾਂ ਪਿੰਡਾਂ ਦੇ ਬਜ਼ੁਰਗਾਂ ਦੇ ਨਾਲ, ਮੋਹਤਬਰ ਬੰਦਿਆਂ ਦੇ ਨਾਲ, ਉਹਨਾਂ ਵੀਰਾਂ ਦੇ ਨਾਲ ਗੱਲਬਾਤ ਕਰ ਰਹੀ ਹੈ ਜਿਨ੍ਹਾਂ ਨੂੰ ਇੱਥੋਂ ਦੇ ਹਾਲਾਤਾਂ ਦੇ ਬਾਰੇ ਪ੍ਰੋਪਰ ਪਤਾ ਹੈ। ਜਿੱਦਾਂ ਕਿ ਹੁਣ ਤੁਸੀਂ ਦੇਖੋ ਕਿ ਅੱਜ ਉਹ ਵੀ ਪਰਿਵਾਰ ਹਨ ਜਿਨ੍ਹਾਂ ਤੱਕ ਜਿਹੜਾ ਪਾਣੀ ਦੀ ਬੋਤਲ ਨਹੀਂ ਪਹੁੰਚੀ। ਉਹ ਸਿਰਫ ਜੇ ਅਗਰ ਪਹੁੰਚ ਸਕਦੀ ਹੈ ਤਾਂ ਬੋਟ ਰਾਹੀਂ ਪਹੁੰਚ ਸਕਦੀ ਹੈ, ਕਿਉਂ ਪਾਣੀ ਦੇ ਵਿੱਚ ਤੁਰ ਕੇ ਐਡਾ ਨਹੀਂ ਜਾਇਆ ਜਾਂਦਾ। ਅਤੇ ਅੱਜ ਆਪਾਂ ਸਾਰਿਆਂ ਨੇ ਰਲ ਕੇ ਇਹੀ ਪ੍ਰਣ ਕੀਤਾ ਹੈ ਕਿ ਜਿੰਨਾ ਵੀ ਹੋ ਸਕੇ ਆਪਾਂ ਇਸ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਸੰਗਤ ਦੇ ਸਹਿਯੋਗ ਦੇ ਨਾਲ ਸੇਵਾ ਕਰਨੀ ਹੈ। ਦੋਸਤੋ, ਸਾਨੂੰ ਵੀ ਇੱਥੇ ਪਹੁੰਚ ਕੇ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜੋ ਹਾਲਾਤ ਅਸੀਂ ਦੇਖ ਕੇ ਆਏ ਹਾਂ, ਸੋ ਦੋਸਤੋ, ਤੁਹਾਨੂੰ ਉੱਥੇ ਜਾਣ ਦੀ ਤਾਂ ਹੀ ਲੋੜ ਆ ਜੇ ਅਗਰ ਤੁਸੀਂ ਸੱਚੇ ਮਨੋਂ ਤੁਹਾਨੂੰ ਜਿਹੜੀ ਸੇਵਾ ਨਿਭਾਉਣ ਜਾ ਰਹੇ ਹੋ ਜਾਂ ਉੱਥੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਸੇਵਾ ਨਿਭਾ ਰਹੇ ਹੋ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਵਾਧੂ ਦਾ ਰਾਸ਼ਨ ਜਿਹੜਾ ਅੱਜ ਲੋਕਾਂ ਨੇ ਇਕੱਠਾ ਕਰ ਲਿਆ, ਵਾਧੂ ਦਾ ਚਾਰਾ ਅੱਜ ਲੋਕਾਂ ਨੇ ਇਕੱਠਾ ਕਰ ਲਿਆ, ਪਰ ਇਹ ਉੱਥੋਂ ਤੱਕ ਪਹੁੰਚ ਹੀ ਨਹੀਂ ਰਿਹਾ ਜਿੱਥੇ ਤੱਕ ਲੋੜ ਆ। ਆਹ ਜਿਹੜੇ ਲੋਕ ਰੋਡਾਂ ਦੇ ਉੱਤੇ ਉਤਰ ਗਏ ਆ, ਇਹਨਾਂ ਨੇ ਆਪਣੇ ਰੋਡਾਂ ਦੇ ਉੱਤੇ ਘਰ ਬਣਾਏ ਹੋਏ ਆ, ਉੱਥੇ ਹੀ ਸਾਰਾ ਇਹ ਜਿਹੜਾ ਰਾਸ਼ਨ ਜੋ ਸਮੱਗਰੀ ਹੈ ਜਮ੍ਹਾਂ ਕਰ ਲਈ ਹੈ ਕਾਫੀ ਕਾਫੀ ਸਾਲਾਂ ਦੀ, ਪਰ ਜਿੱਥੇ ਤੱਕ ਕੋਈ ਸਾਧਨ ਪਹੁੰਚ ਹੀ ਨਹੀਂ ਰਿਹਾ। ਉਹਨਾਂ ਨੂੰ ਪੁੱਛ ਕੇ ਦੇਖੋ ਕਿ ਅੱਜ ਜਿਹੜੇ ਉਹ ਦੁੱਖ ਦੀ ਘੜੀ ਦੇ ਵਿੱਚ ਬਿਨਾਂ ਲਾਈਟ ਤੋਂ ਕਿੱਦਾਂ ਗੁਜ਼ਾਰਾ ਕਰ ਰਹੇ ਹਨ। ਇਹ ਜਿਹੜਾ ਦੁੱਖ ਹੈ, ਇਹ ਤੁਹਾਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣਾ, ਨਾ ਤੁਹਾਡੇ ਬੱਚਿਆਂ ਨੂੰ। ਦੇਖੋ ਕਿੱਦਾਂ ਅੱਜ ਰੇਹੜੇ ਦੇ ਉੱਤੇ ਪੰਜ ਛੇ ਵੀਰ ਸਾਡੇ ਸਾਡੇ ਬਜ਼ੁਰਗ ਕਿੰਨੇ ਔਖੀ ਘੜੀ ਦੇ ਵਿੱਚੋਂ ਲੰਘ ਰਹੇ ਹਨ। ਦੇਖੋ ਸਾਡੀ ਟੀਮ ਕਿੱਦਾਂ ਮਿਹਨਤ ਕਰ ਰਹੀ ਹੈ। ਤੇ ਅੱਜ ਧੰਮੀ ਵੀਰ ਜਿਹੜਾ ਪਿੰਡ ਖੋਜਾਂ ਬੇਟ ਤੋਂ ਵੀਰ ਜਿਹੜਾ ਵੈਟਨਰੀ ਡਾਕਟਰ ਹੈ, ਉਹ ਸਾਡੇ ਵਿੱਚ ਪਹੁੰਚਿਆ ਹੋਇਆ। ਸੋ ਟੀਮ ਵੱਲੋਂ ਜਿਹੜੀ ਅੱਜ ਪਸ਼ੂਆਂ ਦੇ ਲਈ ਮੈਡੀਸਨ ਲਈ ਹੋਈ ਹੈ, ਉਹ ਮੈਡੀਸਨ ਦੇ ਨਾਲ ਆਪਾਂ ਪਸ਼ੂਆਂ ਦਾ ਜਿਹੜਾ ਇਲਾਜ ਕਰ ਰਹੇ ਹਾਂ। ਉਹ ਵੀ ਲੋਕ ਨੇ ਜਿਨ੍ਹਾਂ ਦਾ ਘਰ ਇਹਨਾਂ ਦੇ ਨਾਲ ਹੀ ਚੱਲਦਾ ਹੈ। ਵਿਚਾਰੇ ਬਾਹਰ ਇਹਨਾਂ ਨੂੰ ਜਿਹੜਾ ਚਾਰਾ ਖਿਲਾ ਕੇ, ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। ਅੱਜ ਉਹ ਵੀ ਰੋਡਾਂ ਦੇ ਉੱਤੇ ਉਤਰ ਗਏ, ਕੋਈ ਦੁਕਾਨਾਂ ਦੇ ਥੱਲੇ ਬੈਠਾ, ਕੋਈ ਕਿਤੇ ਬੈਠਾ। ਸੋ ਵਾਹਿਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।